ਹਰੇਕ ਘਰ ਨੂੰ ਫੀਡ, ਰਾਸ਼ਨ ਉਹ ਅਸੀਂ ਤਰਪਾਲਸ ਪ੍ਰੋਵਾਈਡ ਕਰਾ ਰਹੇ ਜਿਹਦੀ ਜ਼ਰੂਰ ਰਿਕੁਆਇਰਮੈਂਟ ਹੈ। ਵੇਖੋ, ਇਹੀ ਲੋਕਾਂ ਨੂੰ ਉਮੀਦ ਸੀ ਵੀ MLA ਵੀ ਸਾਡੇ ਵਰਗਾ ਹੋਣਾ ਚਾਹੀਦਾ। ਸੋ ਇਹੀ ਫਰਕ ਸੀ ਉਹਨਾਂ ਤੇ ਆਪਣੇ 'ਚ, ਜਿਨ੍ਹਾਂ ਨੇ ਬਣਾਇਆ। ਜੇ ਉਹਨਾਂ ਲੋਕਾਂ ਤੋਂ ਹੀ ਮੁੱਖ ਮੋੜ ਲਿਆ, ਫਿਰ ਸਾਨੂੰ ਬਣਾਉਣ ਦਾ ਫਾਇਦਾ ਹੀ ਕੀ ਸੀ? ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਢਾਣੀ ਕੇਰਾਂ ਖੜੇ ਹਾਂ, ਬਾਰਡਰ ਦੇ ਲਾਸਟ ਪਿੰਡ ਚੱਕ ਬਜੀਦਾ, ਟਾਹਲੀਵਾਲਾ ਤੇ ਔਰ ਕੇਰਾਂ। ਅੱਜ ਅਸੀਂ ਕੇਰਾਂ ਕੰਪਲੀਟ ਕਰਾਂਗੇ। ਕੱਲ ਸਵੇਰੇ ਅਸੀਂ ਟਾਹਲੀਵਾਲਾ ਤੇ ਚੱਕ ਬਜੀਦਾ, ਇੱਕ ਵਾਰੀ ਚੱਕ ਬਜੀਦਾ ਆਲਰੇਡੀ ਫੀਡ ਆ ਚੁੱਕੀ ਹੈ, ਉਹ ਟਾਹਲੀਵਾਲਾ ਪੈਂਡਿੰਗ ਸੀ, ਉੱਥੇ ਅਸੀਂ ਕੱਲ ਮਾਰਨਿੰਗ ਕੰਪਲੀਟ ਕਰ ਦਿਆਂਗੇ ਸਾਰਾ। ਔਰ ਹਰੇਕ ਘਰ ਨੂੰ ਫੀਡ, ਰਾਸ਼ਨ ਉਹ ਅਸੀਂ ਤਰਪਾਲਸ ਪ੍ਰੋਵਾਈਡ ਕਰਾ ਰਹੇ ਜਿਹਦੀ ਜ਼ਰੂਰ ਰਿਕੁਆਇਰਮੈਂਟ ਹੈ। ਸੋ ਇਹ ਕੋਸ਼ਿਸ਼ ਹੈ, ਜਿੰਨੇ ਬਾਰਡਰ ਦੇ ਪਿੰਡ ਹਰ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਹੈ ਔਰ ਹਰ ਘਰ ਤੱਕ ਪਹੁੰਚ ਕੇ ਰਾਸ਼ਨ ਪਾਣੀ ਉਹਨਾਂ ਨੂੰ ਦਿੱਤਾ ਜਾਵੇ।
ਕਿੰਨੇ ਕੁ ਪਿੰਡ ਹੈ ਜਿਹੜੇ ਇੱਥੇ ਚਪੇਟ 'ਚ ਨੇ?
14-15 ਪਿੰਡ ਹੈ ਜਿਹੜੇ JALALABAD ਦੇ, ਢਾਣੀ ਫੂਲ ਵਾਲੇ ਤੋਂ ਲੈ ਕੇ ਔਰ ਤੁਣਕੀਆਂ ਪੰਬ ਬੱਟ। ਵੇਖੋ, ਇਹੀ ਲੋਕਾਂ ਨੂੰ ਉਮੀਦ ਸੀ ਵੀ MLA ਵੀ ਸਾਡੇ ਵਰਗਾ ਹੋਣਾ ਚਾਹੀਦਾ। ਸੋ ਇਹੀ ਫਰਕ ਸੀ ਉਹਨਾਂ ਤੇ ਆਪਣੇ 'ਚ, ਜਿਨ੍ਹਾਂ ਨੇ ਬਣਾਇਆ। ਜੇ ਉਹਨਾਂ ਲੋਕਾਂ ਤੋਂ ਹੀ ਮੁੱਖ ਮੋੜ ਲਿਆ, ਫਿਰ ਸਾਨੂੰ ਬਣਾਉਣ ਦਾ ਫਾਇਦਾ ਹੀ ਕੀ ਸੀ? ਇਹੀ ਉਮੀਦ ਹੈ, ਇੱਕ ਦੂਜੇ ਨਾਲ ਰਲ ਕੇ ਇਸ ਮੁਸੀਬਤ ਸਮੇਂ 'ਚ ਆਪਾਂ ਇੱਕ ਦੂਜੇ ਦੇ ਨਾਲ ਖੜੀਏ ਤਾਂ ਮੁਸੀਬਤ ਘਟ ਜਾਂਦੀ ਹੈ। ਇਹ ਫਰਜ਼ ਹੈ। ਅੱਜ 16-17 ਦਿਨ ਹੋ ਗਏ ਜੇ ਹੜ੍ਹਾਂ ਦੇ ਜਿੱਦਣ ਸਟਾਰਟ ਹੋਏ ਆ, ਅੱਜ ਤੁਹਾਡੇ ਸਾਹਮਣੇ ਹਰ ਰੋਜ਼ ਡੇਲੀ ਕੋਈ ਨਾ ਕੋਈ ਕੰਮ ਕਿਸੇ ਪਿੰਡ। ਅੱਜ ਤੁਹਾਡੇ ਸਾਹਮਣੇ ਅੱਜ ਸਾਰੀ ਟੀਮ ਆਮ ਆਦਮੀ ਪਾਰਟੀ, ਡਾਕਟਰ ਸਾਹਿਬ ਹੋਣੀ ਆਏ ਹੈ, ਸਾਰੇ ਪ੍ਰਧਾਨ ਸਾਹਿਬ ਹੋਣੀ ਸਾਰੇ ਨਾਲ ਆਏ ਹੈ, ਗਣੇਸ਼ ਜੀ ਹੋਣੀ ਅੱਜ ਰਲ ਕੇ ਸਾਰੇ, ਜੰਟੀ ਹੋਣੀ ਆਏ ਹੈ, ਸੰਦੀਪ ਹੋਣੀ, ਸਾਰੇ ਇੱਥੇ ਮੌਕੇ ਤੇ ਹਰ ਘਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਅਵੇਲੇਬਿਲਟੀ ਕਰਾ ਰਹੇ।